ਬਾਬਾ ਸ਼ਾਮ ਸਿੰਘ ạtਾਰੀ ਕੁੱਟੀਆ ਬਾਬਾ ਲੱਖੋ ਜੀ ਤਰਨਤਨ ਦਲਚੌਣੇ ਨੰਗ ਸਿੰਘਾ ਵੱਲੋਂ ਚੱਲਦੇ ਗੁਰਦੁਆਰੇ ਦੀ ਸੇਵਾਸੇ ਬੰਤੀ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਨੇ ਆਮ ਸੰਗਤ ਨੂੰ ਕੀਤੀ ਅਪੀਲ ਦਾਸ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਖਾਪੜ ਖੇੜੀ ਮਿਸਲ ਸਹੀਦ ਬਾਬਾ ਸ਼ਾਮ ਸਿੰਘ ạtਾਰੀ ਚਲਦਾ ਵਹੀਰ ਚੱਕਰਵਰਤੀ ਪੰਜਾਬ ਭਾਰਤ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਵਿੱਚ ਔਰ ਪੰਜਾਬ ਹਰਿਆਣਾ ਜਿੰਨੀਆਂ ਵੀ ਪੰਜਾਬ ਭਾਰਤ ਦੇ ਵਿੱਚ ਸੰਗਤਾਂ ਦੇ ਵਿੱਚ ਵਿਛਰਦਿਆਂ ਹੋਇਆਂ ਧਰਮ ਦਾ ਪ੍ਰਚਾਰ ਕਰਦੇ ਆਂ ਫੌਜਾਂ ਘੋੜਿਆਂ ਸਮੇਤ ਦਲਪੰਥ ਐਸ ਵੇਲੇ ਬਾਹਰ ਵਿਛਰ ਰਿਹਾ ਏ ਦਾਸ ਐਸ ਵੇਲੇ ਆਪਣੇ ਡੇਰੇ ਤੇ ਹੈੱਡਕੁਆਰਟਰ ਪਿੰਡ ਬਾਸਰ ਕੇ ਭੈਣੀ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਮੌਕੇ ਤੇ ਆਪਣੇ ਹੈੱਡਕੁਆਰਟਰ ਤੇ ਸੇਵਾ ਚੱਲ ਰਹੀ ਆ ਜੋ ਅੱਜ ਮਿਸਤਰੀ ਸਾਹਿਬ ਤੇ ਸਾਰੇ ਆਪਣੇ ਤੁਹਾਨੂੰ ਦਿਖਾਈ ਕਰਦੇ ਨੇ ਕਿਰਪਾ ਕੀਤੀ ਕੀ ਇਥੇ ਕੀ ਕੀ ਕੰਮ ਚੱਲ ਰਿਹਾ ਬਾਬਾ ਜੀ ਇਥੇ ਕੀ ਚੀਜ਼ ਬਣਾਈ ਜਾ ਰਹੀ ਹੈ ਬਹੁਤ ਬਹੁਤ ਕੰਮ ਇਥੇ ਰੱਖਿਆ ਹੋਇਆ ਸੀਗਾ ਜੀ ਗੁਰਦੁਆਰਾ ਸਾਹਿਬ ਦੇ ਤੋਂ ਪਹਿਲੇ ਦਿਨ ਤੋਂ ਸ਼ੁਰੂ ਕੀਤਾ ਵਾ ਗਰੀਬ ਲੜਕੀਆਂ ਦੇ ਵਿਆਹ ਸਾਦੀਆਂ ਵਾ ਤੇ ਇਥੇ ਆਨੰਦ ਕਾਰਜ ਕਰਾਏ ਜਾਇਆ ਕਰਨਗੇ ਔਰ ਰੋਟੀ ਪਾਣੀ ਜਿਹੜੀ ਆ ਸੇਵਾ ਸਮਾਹ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਤੋਂ ਹੀ ਕੀਤੀ ਜਾਊਗੀ ਜਿਹੜੇ ਬਿਲਕੁਲ ਗਰੀਬ ਆ ਪਹਿਲੇ ਦਿਨ ਤੋਂ ਹੀ ਅਸੀਂ ਰੱਖਿਆ ਹੋਇਆ ਸੀਗਾ 3100 ਰੁਪਿਆ ਸਗਣ ਸਕੀਮ ਰੱਖੀ ਹੋਈ ਸੀ ਪਹਿਲੇ ਦਿਨ ਤੋਂ ਜਿਹੜਾ ਜਾਂ ਤੇ ਕੋਈ ਰਾਸ਼ਨ ਪਾਣੀ ਜੇ ਚਾਹੀਦਾ ਹੋਵੇ ਘਰ ਕਿਸੇ ਦੇ ਗਰੀਬ ਦੇ ਕਰਨ ਲਈ ਤੇ ਜਾਂ 3100 ਰੁਪਇਆ ਨਗਦ ਲੈ ਜੇ ਤੇ ਜਾਂ 3100 ਰੁਪਏ ਦਾ ਰਾਸ਼ਨ ਲੈ ਜੇ ਉਸ ਕਰਕੇ ਅਸੀਂ ਇਹ ਜਿਹੜੀਆਂ ਬਿਲਡਿੰਗਾਂ ਤਿਆਰ ਕਰ ਲੀਆਂ ਨੇ ਗਰੀਬ ਲੜਕੀਆਂ ਦੇ ਤੇ ਬੱਚਿਆਂ ਨੂੰ ਪੜਾਉਣ ਵਾਸਤੇ ਆਪਣਾ ਵਿਦਿਆਲਾ ਜਿਹੜਾ ਵੀ ਉਹ ਵੀ ਚੱਲੂਗਾ ਕਿਸ ਦਿਨ ਨੂੰ ਇਹ ਅਜੇ ਇਸ ਵੇਲੇ ਜਿਹੜੇ ਬਜ਼ੁਰਗ ਮਾਤਾ ਨੇ ਜਿਹੜੀਆਂ ਬਜ਼ੁਰਗਾ ਜਿਹੜੇ ਘਰਾਂ ਤੋਂ ਕੱਢੇ ਜਾਂਦੇ ਨੇ ਉਹਨਾਂ ਵਾਸਤੇ ਵੀ ਆਪਣੇ ਜਿਹੜੀਆਂ ਛੱਡਾਂ ਪਾਈਆਂ ਗਈਆਂ ਨੇ ਔਰ ਕਮਰੇ ਤੇ ਆਰਚਵੇਰੇ ਬੰਡਿਆ ਕਰੋੜਾ ਰੁਪਈਆ ਦੀ ਇਥੇ ਬਜਟ ਲੱਗਣੀ ਹੈ। ਬਾਈ ਪਹਿਲੀ ਸੌਣ ਨੂੰ ਜਿਹੜਾ ਵਾ ਇਥੇ ਬੜਾ ਬਹੁਤ ਹੀ ਵੱਡਾ ਜਿਹੜਾ ਸਮਾਗਮ ਕੀਤਾ ਗਿਆ ਵਾ ਤੇ ਹੁਣ ਫਿਰ ਜਿਹੜਾ ਸਾਈ ਦਾ ਕੰਮ ਚੱਲ ਰਿਹਾ ਵਾ ਕਿਸ ਤਰ੍ਹਾਂ ਹੀ ਮਾਇਦ ਕਿਸ ਤਰ੍ਹਾਂ ਪੂਰੀ ਕਰਦੇ ਹੋ ਸਾਰਾ ਇਹ ਜਿਹੜਾ ਜਿਹੜਾ ਸੰਯੋਗ ਆ ਨਾ ਇਹ ਸਾਡੇ ਜਿਹੜੇ ਮੈਂਬਰ ਸਾਹਿਬਾਨ ਨੇ ਸ਼੍ਰੋਮਣੀ ਅਕਾਲੀ ਦਲ ਪੰਥ ਵੱਲੋਂ ਮੈਂਬਰ ਸਾਹਿਬ ਦੇ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਵੱਲੋਂ ਵੀ ਸਹਾਇਤਾ ਮਿਲਦੀਆਂ ਨੇ ਜਾ ਕੇ ਉਹਨਾਂ ਨੂੰ ਦੱਸੀਦਾ ਵੀ ਅਸੀਂ ਅੱਜ ਪ੍ਰੋਗਰਾਮ ਕਰਨਾ ਤੇ ਜਿੰਨੀ ਜਿੰਨੀ ਕਿਸੇ ਦਾ ਪਹੁੰਚ ਪੈਂਦੀ ਉਨੀ-ਉਨੀ ਮੈਂਬਰ ਸਾਨੂੰ ਜਿਹੜੀ ਉਹ ਸਹਾਇਤਾ ਕਰਦੇ ਆ ਕੋਈ 10000 ਕਰਦਾ ਕੋਈ 15000 ਕਰਦਾ ਕੋਈ 5000 ਕਰਦਾ ਕੋਈ 20000 ਜਿੰਨਾ ਜਿੰਨਾ ਕਿਸੇ ਦਾ ਨਹੀਂ ਜੀ ਉਹਨਾਂ ਦੇ ਆਪ ਦੇ ਕੋਟਿਆਂ ਦੇ ਵਿੱਚੋਂ ਉਹ ਆ ਸਹਾਇਤਾ ਕਰਦੇ ਆ ਤੇ ਪ੍ਰਧਾਨ ਸਾਹਿਬ ਵੀ ਜੋ ਆ ਸਾਡੇ ਇਹ ਉਹਨਾਂ ਦੇ ਕੋਲੋਂ ਵੀ ਜਿਹੜੀ ਸਹਾਇਤਾ ਲੰਗਰ ਵਾਸਤੇ ਜਿਹੜੀ ਮਿਲਦੀ ਆ ਚੜਤ ਵਿੱਚ ਆਈ ਹੋਈ ਸੰਗਤਾਂ ਵੱਲੋਂ ਗੁਰੂ ਰਾਮਦਾਸ ਦੇ ਲੰਗਰਾਂ 'ਚ ਉਹਨਾਂ ਵਿੱਚੋਂ ਸਾਨੂੰ ਉਹ ਲੰਗਰ ਵਾਸਤੇ ਰਸਤਾ ਵੀ ਜਿਹੜੀ ਆ ਸਾਨੂੰ ਮਿਲ ਜਾਂਦੀ ਆ ਤੇ ਇਸ ਕਰਕੇ ਲੰਗਰ ਪਾਣੀ ਜਿਹੜੇ ਸੰਗਤਾਂ ਦੇ ਸੰਯੋਗ ਨਾਲ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਜਿਹੜੇ ਸਖਤਰ ਸਾਹਿਬਾਨ ਨੇ ਮੈਨੇਜਰ ਸਾਹਿਬਾਨ ਨੇ ਉਹਨਾਂ ਵੱਲੋਂ ਵੀ ਸਾਨੂੰ ਬਹੁਤ ਜ਼ਿਆਦਾ ਸਾਥ ਮਿਲਦਾ ਇਸ ਕਰਕੇ ਉਹ ਜੋੜ ਮੇਲਾ ਵੀ ਮਨਾਇਆ ਜਾਂਦਾ ਵਾ ਤੇ ਇਸ ਜਿਹੜੀ ਸਾਨੂੰ ਸਹਾਇਤਾ ਮਿਲਦੀ ਆ ਜਿਹੜੀ ਸਲਾਨਾ ਸਾਡੀਆਂ ਸਹਾਇਤਾ ਨੇ ਜਿਹੜੇ ਸਾਨੂੰ ਨਿਹਾਲ ਸਿੰਘ ਜਦੇ ਬੰਦਿਆਂ ਨੂੰ ਵਿਧਾਨ ਮਿਲਦੇ ਆ ਉਹਨਾਂ ਦੇ ਵਿੱਚੋਂ ਜੋ ਵੀ ਅਸੀਂ ਸਾਲ ਭਰ ਦਾ ਖਰਚਾ ਓਕੇ ਸੋਕੇ ਜਿੱਦਾਂ ਵੀ ਸਾਡਾ ਚੱਲਦਾ ਕੋਈ ਅਸੀਂ ਅੱਜ ਤੱਕ ਪਿੰਡਾਂ ਦੇ ਵਿੱਚ ਗ੍ਰਾਈ ਨਹੀਂ ਕਰਦੇ ਕੋਈ ਕਿਸੇ ਕੋਲੋਂ ਨਹੀਂ ਸਾਣਾ ਸਾਰੀ ਜਿੰਨੀ ਵੀ ਸਹਾਇਤਾ ਮਿਲਦੀ ਆ ਨਾ ਉਹ ਗੁਰਦੁਆਰਾ ਸਾਹਿਬ ਤੋਂ ਹੀ ਮਿਲਦੀਆਂ ਨੇ ਇਹ ਸਾਡੇ ਜਿਹੜੇ ਮਤੇ ਹੋਏ ਨੇ ਮਤੇ ਮੁਤਾਬਕ ਸਾਨੂੰ ਡੇਰੇ ਦਾਲ ਪੰਥ ਜਿਹੜੇ ਘੋੜੇ ਚੱਲਦੇ ਆ ਪਾਲਕੀਆਂ ਨੇ ਗੱਡੀਆਂ ਨੇ ਸਾਰਿਆਂ ਨੇ ਤੁਹਾਨੂੰ ਵੇਖੀਆਂ ਨੇ ਇਹ ਲੰਗਰ ਪਾਣੀ ਵੀ ਚੱਲਦਾ ਤੇਲ ਪਾਣੀ ਵੀ ਫੋਕਿਆ ਜਾਂਦਾ ਸਾਰੀ ਸਹਾਇਤਾ ਜਿੰਨੀ ਹੈ ਇਹ ਗੁਰਦੁਆਰਾ ਸਾਹਿਬਾਂ ਤੋਂ ਮਿਲਦੀ ਆ ਤੇ ਦਾਲ ਪੰਥ ਜਿਹੜਾ ਨਿਹੰਗ ਸਿੰਘ ਜਥੇਬੰਦੀ ਸਾਡੀ ਚੱਲਦੀ ਆ ਇਹ ਗੁਰੂ ਰਾਮਦਾਸ ਦੇ ਗੁਰੂ ਅਰਗਵਿੰਦ ਪਾਤਸ਼ਾਹ ਜੀ ਮਿਹਰ ਨਾਲ ਦਲਪੰਥ ਘੋੜਿਆਂ ਸਮੇਤ ਬਾਹਰ ਵਿਰਸਾ ਧਰਮ ਪ੍ਰਚਾਰ ਕਰਦਾ ਹੈ ਜਿਹੜੇ ਹੋਰ ਵੀ ਜਿਹੜੇ ਗੁਰਸਿੱਖ ਨੇ ਜਿਹੜੇ ਹੋਰ ਵੀ ਸੰਗਤਾਂ ਨੇ ਸੇਵਾ ਕਰਨੀਆਂ ਚਾਹਣ ਮਾਇਆ ਪੱਖੋਂ ਜਾਂ ਹੋਰ ਵੀ ਕੇ ਚੀਜ਼ ਦੇ ਰਸਤੇ ਵੀ ਤੁਹਾਡੇ ਨਾਲ ਕਿ ਤਰ੍ਹਾਂ ਕੰਟੈਕਟ ਹੋ ਸਕਦਾ ਕਨੈਕਟ ਸਾਡੇ ਨਾਲ ਉਹ ਆ ਜੇ ਤੇ ਕੋਈ ਦੇਸ਼ ਵਿਦੇਸ਼ ਜਿੱਦਾਂ ਬਾਹਰ ਸਾਡੇ ਪਛੰਗੀ ਦੋ ਨੇ ਬਾਹਰ ਉਹ ਸਾਨੂੰ ਹਰ ਮਹੀਨੇ ਦੇ ਵਿੱਚ 50-60000 ਰੁਪਏ ਦਿੰਦੇ ਨੇ ਗੁਰਦੁਆਰਾ ਸਾਹਿਬ ਤੇ ਲਾਉਣ ਵਾਸਤੇ ਔਰ ਵੀ ਜਿਹੜੀਆਂ ਸੰਗਤਾਂ ਸੇਵਾ ਕਰਨੀਆਂ ਚਾਹੁੰਦੀਆਂ ਚਾਹੁੰਦੇ ਜਿਹੜੀਆਂ ਸੰਗਤਾਂ ਸੇਵਾ ਕਰਨਾ ਚਾਹੁੰਦੀਆਂ ਹੁਣ ਬਾਹਰ ਵੀ ਬਾਬਾ ਸ਼ਾਮ ਸਿੰਘ ਅਟਾਰੀ ਦਾ ਜਿਹੜਾ ਵਾ ਸਾਡੇ ਨੇੜੇ ਜੂਬਾ ਬਣਿਆ ਉਸੇ ਤਰ੍ਹਾਂ ਹੀ ਹੈਹੀਂ ਇੱਥੇ ਜਿੱਦਾਂ ਮਹਿਤਿਆਣਾ ਸਾਹਿਬ ਘੋੜੇ ਬਣਿਆ ਇੱਥੇ ਜਿਹੜੇ ਆ ਘੋੜੇ ਦਰਸ਼ਨਦਾਰ ਸ਼ੀਧਾਂ ਦੇ ਵਿਖਾਉਣ ਵਾਸਤੇ ਉਹ ਘੋੜਿਆਂ ਦਾ ਵੀ ਜਿੱਦਾਂ ਅਜੂਬਾ ਬਣਿਆ ਹੋਇਆ ਵਾ ਬਾਬਾ ਸ਼ਾਮ ਸਿੰਘ ਟਾਰੀ ਦਾ ਬਾਹਰ ਇੰਡੀਆ ਗੇਟ ਤੇ ਬੁੱਤ ਬਣਿਆ ਹੋਇਆ ਵਾ ਜਹਾਜ਼ ਲੱਗੇ ਹੋਇਆ ਵਿਖਾਉਣ ਵਾਸਤੇ ਇਸੇ ਤਰ੍ਹਾਂ ਆਈਆਂ ਹੋਈਆਂ ਸੰਗਤਾਂ ਦੇ ਸੁਦੇ ਸੁਦੇ ਸਵਾਲੀਆਂ ਵਾਸਤੇ ਇੱਥੇ ਜਿਹੜੇ ਆ ਉਹ ਵੀ ਸਾਡਾ ਪ੍ਰਾਲਾ ਹੋ ਰਿਹਾ ਏ ਅਸੀਂ ਕੁਝ ਸਮੇਂ ਦੇ ਵਿੱਚ ਵਿੱਚ ਜਿੱਦਾਂ ਜਿੱਦਾਂ ਸਾਡੇ ਕੋਲ ਪੈਸਾ ਆਉਂਦਾ ਜਾਊਗਾ ਸੰਗਤਾਂ ਸਾਡਾ ਸੰਯੋਗ ਕਰਦੇ ਜਾਣਗੀਆਂ ਤੇ ਜਾਂ ਸਾਡਾ ਜੋ ਵੀ ਗੁਰਦੁਆਰਾ ਸਾਹਿਬ ਤੋਂ ਸਾਡੀ ਬਜਟ ਵਿੱਚ ਬਚਦੀ ਹੈ ਸਾਲਾਨਾ ਉਹ ਸਾਰੀ ਅਸੀਂ ਗੁਰਦੁਆਰਾ ਸਾਹਿਬ ਤੇ ਲਾ ਦੇਣੇ ਸਿੱ ਤੋ ਜੇ ਸਾਡੇ ਕਿਸੇ ਵੀ ਦੇਸ਼ ਵਿਦੇਸ਼ ਵਿੱਚ ਰਹਿਣ ਵਾਲੇ ਬਾਬਾ ਸ਼ਾਮ ਸਿੰਘ ਟਾਰੀ ਤਰਨਤਨ ਦਲ ਦੀ ਕੋਈ ਵੀ ਸਹਾਇਤਾ ਕਰਨੀ ਚਾਵੇ ਉਹ ਸਾਡਾ ਜਿਹੜਾ ਅਕਾਊਂਟ ਆ ਸਾਡਾ ਬਾਬਾ ਸ਼ਾਮ ਸਿੰਘ ਟਾਰੀ ਦੇ ਨਾਂ ਤੇ ਅਕਾਊਂਟ ਆ ਸੰਸਥਾ ਦੇ ਨਾਂ ਦੇ ਅਕਾਊਂਟ ਆ ਉਹ ਉਧਰੋਂ ਜੇ ਕੋਈ ਕਿਸੇ ਨੇ ਸੇਵਾ ਸੰਭਾਲ ਜਾਂ ਕੁਝ ਵੀ ਕਿਸੇ ਤਰੀਕੇ ਨਾਲ ਵੀ ਕਰਨੀ ਹੋਵੇ ਉਹ ਸਾਡੇ ਅਕਾਊਂਟ ਦੇ ਵਿੱਚ ਪਾ ਸਕਦੇ ਨੇ ਕਾਊਂਟ ਨੰਬਰ ਹੈਗਾ ਜਿਹੜਾ ਸਾਡਾ ਮੋਬਾਈਲ ਤੇ ਜਿੱਨੇ ਗੂਗਲ ਤੇ ਪਾਉਣੇ ਹੋਣ ਪੈਸੇ 97817 85083 9781785083 ਕਿਸੇ ਵੀ ਵੀਰ ਭਾਈ ਨੇ ਕਿਸ ਗੁਰਮਖਨੇ ਇਹ ਸੇਵਾ ਕਰਨੀ ਹੋਵੇ ਇਹ ਸਾਡੇ ਅਕਾਊਂਟ ਦੇ ਵਿੱਚ ਪਾ ਸਕਦੇ ਨੇ ਇਸ ਵੇਲੇ ਜਿੰਨਾ ਵੀ ਆ ਬਜਟਾ ਆਪਣੇ ਕੋਲੇ ਹਾਲ ਬਹੁਤ ਜ਼ਿਆਦਾ ਵਾ 6 ਮੰਜ਼ਲੀ ਗੁਰਦੁਆਰਾ ਇੱਥੇ ਤਿਆਰ ਹੌਲੀ ਹੌਲੀ ਹੋ ਜਾਣਾ ਵਾ ਇਹ ਜਿੰਨਾ ਵੀ ਕੀਤਾ ਕਰਾਇਆ ਵਾ ਇਹ ਸਾਰੀ ਕਿਰਪਾ ਸੰਗਤਾਂ ਦੇ ਸਹਿਯੋਗ ਨਾਲ ਤੇ ਔਰ ਪ੍ਰਬੰਧਕ ਕਮੇਟੀ ਤਰਜੀਹੀ ਦਰਬਾਰ ਸਾਹਿਬ ਵੱਲੋਂ ਇਹ ਸਾਰਾ ਸੰਜੋਗ ਚੱਲ ਰਿਹਾ ਹੈ ਐਂਡ ਤੇ ਵੀ ਜਿੱਦਣ ਵੀ ਕਿਤੇ ਸਾਡੀ ਸੇਵਾ ਸੰਭਾਲ ਕਰਦਿਆਂ ਕਰਦਿਆਂ ਸਾਡੀ ਪੂੰਜੀ ਜਿਹੜੀ ਸਾਡੀ ਸਾਹ ਦੀ ਆ ਉਹ ਪੂਰੀ ਹੋ ਗਈ ਰਹਿੰਦੀ ਵੀ ਅਸੀਂ ਇਹ ਜਾਂਦੇ ਹੋਏ ਡੇਰਾ ਜਿੰਨਾ ਵੀ ਆ ਗੁਰੂ ਰਾਮਦਾਸ ਜੀ ਦੇ ਨਾਂ ਤੇ ਕਰਕੇ ਚੱਲ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ